ਦੀ ਗੰਕਿਆ ਸੀ ਖੱਟ ਖੱਟ ਕਿਲੇ ਦੀ ਮਾਇਆ, ਉਹ ਭੰਗੜਾ ਪਾਓ ਸਾਰੇ, ਅੱਜ ਦਿਨ ਖੁਸ਼ੀਆਂ ਦਾ ਆਇਆ, ਭੰਗੜਾ ਪਾਓ ਸਾਰੇ।
ਤੁਹਾਡਾ ਆਪਣਾ ਸੁੱਖ ਨਾਨਗੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਥਾਣਾ ਭੈਣੀ ਮੀਆਂ ਖਾਂ ਦੇ SHO ਸਰਦਾਰ ਸਰਬਜੀਤ ਸਿੰਘ, ਜੋ ਕਿ ਅੱਜ ਵਿਦਾਇਗੀ ਪਾਰਟੀ ਦੇਣ ਜਾ ਰਹੇ ਨੇ। ਹੋਰ ਡ੍ਰੀਮ ਰਿਜ਼ੋਰਟ ਦੇ ਵਿੱਚ ਜਿਹੜੇ ਸਾਰੇ ਸਾਡੇ ਡਿਪਟੀ ਸਾਹਿਬ ਬਣੇ ਨੇ, ਸਾਡੇ ਹੋਰ ਵੀ ਬਹੁਤ ਪਤਵੰਤੇ ਸੱਜਣ ਪਹੁੰਚੇ ਨੇ। ਸੋ ਲਾਗੇ ਲਾਗੇ ਪਿੰਡਾਂ ਦੇ ਸਰਦਾਰ ਪਹੁੰਚੇ ਨੇ। ਆਪਣੇ SHO ਸਾਹਿਬ ਆਪਣੀ ਜਿਹੜੀ ਡਿਊਟੀ ਨੂੰ ਪੂਰੀ ਅਹ, ਤਨਦੇਹੀ ਨਾਲ ਨਿਭਾਉਣ ਤੋਂ ਬਾਅਦ ਅੱਜ ਵਿਦਾਇਗੀ ਪਾਰਟੀ ਦੇ ਰਹੇ, ਕੀ ਕਹਿਣਾ ਚਾਹੁੰਦੇ?
ਹਾਂ, ਇਹ ਅੱਜ ਇਹਨਾਂ ਦੀ ਰਿਟਾਇਰਮੈਂਟ ਹੈ ਸਾਡੇ SHO ਭੈਣੀ ਮੀਆਂ ਇੰਸਪੈਕਟਰ ਸਰਬਜੀਤ ਸਿੰਘ। ਤੇ ਚਲੋ ਰਿਟਾਇਰਮੈਂਟ ਤੇ ਤੇ ਥੋੜ੍ਹੀਆਂ ਮਿਕਸਡ ਫੀਲਿੰਗ ਹੁੰਦੀਆਂ ਵਾ। ਇੱਕ ਖੁਸ਼ੀ ਵੀ ਹੁੰਦੀ ਵੀ ਚਲੋ ਵਧੀਆ ਸਿਹਤ ਲੈ ਕੇ ਵਧੀਆ ਨੌਕਰੀ ਕਰਕੇ ਜਾ ਰਹੇ, ਥੋੜ੍ਹਾ ਜਿਹਾ ਹੁੰਦਾ ਵੀ ਆ ਮਨ 'ਚ ਹੁਣ ਕੱਲ੍ਹ ਤੋਂ ਇਹਨਾਂ ਨੇ ਸਾਡੇ ਨਾਲ ਕਿਤੇ ਨਹੀਂ ਆਉਣਾ, ਇਹ ਵੀ ਮਨ 'ਚ ਆ ਜਾਂਦਾ, ਪਰ ਫਿਰ ਵੀ ਇਹਨਾਂ ਨੇ ਜਿੰਨਾ ਚਿਰ ਵੀ ਡਿਊਟੀ ਕੀਤੀ ਹੈ, ਬੜਾ ਚਿਰ ਇਕੱਠੇ ਰਹੇ ਆ ਤੇ ਬੜੀ ਵਧੀਆ ਪੂਰੀ ਤਨਦੇਹੀ ਨਾਲ ਡਿਊਟੀ ਕੀਤੀ ਆ। ਤੇ ਹੁਣ ਚਲੋ ਰਿਟਾਇਰ ਸਾਰਿਆਂ ਨੇ ਹੋਣਾ ਜੀ, ਤੇ ਵਧੀਆ ਸਿਹਤ ਲੈ ਕੇ ਤੇ ਵਧੀਆ ਆਪਣਾ ਨਾਂ ਕ- ਕਮਾ ਕੇ ਚੱਲੇ ਨੇ। ਤੇ ਇਹਨਾਂ ਨੂੰ ਬਾਕੀ ਜਿਹੜੀ ਇਹਨਾਂ ਦੀ ਰਹਿੰਦੀ ਲਾਈਫ ਹੈ, ਉਹਦੇ ਲਈ ਸ਼ੁਭਕਾਮਨਾਵਾਂ। ਤੇ ਬਹੁਤ ਬਹੁਤ ਮਿਹਨਤੀ ਇਨਸਾਨ ਸਾਡੇ ਮਹਿਕਮੇ 'ਚ ਇਹਨਾਂ ਨੇ ਬੜਾ ਆਪਣੀ ਸੇਵਾ ਕੀਤੀ ਹੈ।
ਲੰਬਾ ਸਮਾਂ ਭੈਣੀ ਮੀਆਂ ਖਾਂ ਚ ਬਿਤਾਉਣ ਦੇ ਨਾਲ ਨਾਲ ਭੈਣੀ ਮੀਆਂ ਖਾਂ ਥਾਣੇ ਦੀ ਵੀ ਜਿਹੜੀ ਨੁਹਾਰ ਬਦਲ ਕੇ ਰੱਖ ਦਿੱਤੀ ਆ SHO ਸਾਹਿਬ ਨੇ, ਕੀ ਕਹਿਣਾ ਚਾਹੁੰਦੇ ਉਸ ਦੇ ਸੰਬੰਧ 'ਚ?
ਹਾਂ ਦੇਖੋ ਜੀ, ਉਹ ਚਲੋ ਜਿਹੜੇ ਕੰਮ ਜਿਹੜਾ ਅਸੀਂ ਕਰਨਾ ਹੁੰਦਾ ਡੇਲੀ, ਜੋ ਲਾਅ ਐਂਡ ਆਰਡਰ ਦਾ ਜਾਂ ਦੂਜਾ ਤੀਜਾ, ਉਹ ਤੇ ਕਰਦੇ ਹੀ ਰਹੇ ਸੀ। ਪਰ ਉਸ ਤੋਂ ਇਲਾਵਾ ਚਲੋ ਥਾਣੇ 'ਚ ਜਿੱਦਾਂ ਥਾਣੇ ਦੀ ਬਿਲਡਿੰਗ ਦੇ ਇਸ਼ੂ ਸੀਗੇ, ਮੁਲਾਜ਼ਮਾਂ ਦੇ ਰਹਿਣ ਦਾ ਜਾਂ ਬੈਠਣ ਦੇ ਇਸ਼ੂ ਹੈ, ਉਹ ਸਾਰਾ ਥਾਣੇ ਦੀ ਸਫਾ ਸਾਫ ਸਫਾਈ ਕਰਾ ਕੇ ਵਧੀਆ। ਅੱਜ ਵੀ ਐਸਐਸਪੀ ਸਾਹਿਬ ਆ ਰਹੇ ਨੇ, ਉਦਘਾਟਨ ਕਰ ਰਹੇ ਨੇ ਜਿਹੜਾ ਮੁੰਸ਼ੀਆਂ ਦਾ ਰ- ਕਮਰਾ ਤੇ ਰਿਕਾਰਡ ਰੂਮ ਬਣਾਇਆ ਵਾ, ਤੇ ਕਾਫੀ ਵਧੀਆ ਕੰਮ ਕੀਤੇ ਨੇ ਤੇ ਯਾਦ ਰੱਖਾਂਗੇ ਜੀ ਇਹਨਾਂ ਨੂੰ।
ਚਲੋ, ਸੋ ਡਿਪਟੀ ਸਾਹਿਬ ਮੋਹਨ ਸਿੰਘ ਜੀ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਬਸ ਮੈਂ ਤਾਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਚੰਗੀ ਭਲੀ ਸਿਹਤ ਲੈ ਕੇ ਆਪਣਾ ਰਿਟਾਇਰ ਹੋ ਰਿਹਾ ਤੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ।
ਸੋ ਸਰ, ਕੀ ਲੱਗਦਾ ਕਿ ਤੁਹਾਨੂੰ ਬੜੀ ਲੰਬੀ ਸਰਵਿਸ ਕਰਨ ਤੋਂ ਬਹੁਤ ਸੱਜਣ ਜਿਹੜੇ ਇੱਥੇ ਪਹੁੰਚੇ ਨੇ ਆਪ ਜੀ ਦੀ ਪਾਰਟੀ ਤੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਕੁਲਵੰਤ ਸਿੰਘ ਮਾਨ, ਸਰਦਾਰ ਮੋਹਨ ਸਿੰਘ ਜੀ, ਜਿਹੜਾ ਆ ਇੱਕ ਭਰਾਵਾਂ ਵਾਲਾ ਵਾ, ਮੈਂ ਸਾਰਿਆਂ ਤੋਂ ਵੱਡਾ ਆ ਤੇ ਮੈਂ ਮਹਿਸੂਸ ਕਰਦਾ ਆ ਕਿ ਮੈਨੂੰ ਜਿੰਨਾ ਪਿਆਰ ਕੀਤਾ ਮੇਰੇ ਅਫਸਰਾਂ ਨੇ, ਜਿੰਨਾ ਮੈਨੂੰ ਪਿਆਰ ਕੀਤਾ ਆ, ਮੈਂ ਇਹਨਾਂ ਦਾ ਧੰਨਵਾਦ ਕਰਨਾ ਵੀ ਬੜਾ ਮੁਸ਼ਕਲ ਸਮਝਦਾ ਆ। ਔਰ ਅੱਜ ਮੈਂ ਡਿਪਾਰਟਮੈਂਟ ਚੋਂ ਜਾ ਰਿਹਾ, ਮੈਨੂੰ ਡਿਪਾਰਟਮੈਂਟ ਚੋਂ ਵੀ ਬੜਾ ਪਿਆਰ ਮਿਲਿਆ। ਆਪਾਂ ਆਪਣੇ ਮਹਿਕਮੇ ਦਾ ਨਾਂ ਉੱਚਾ ਕਰਕੇ ਫੇਰ ਅੱਜ ਜਾ ਰਹੇ ਆ। ਅੱਜ ਤੱਕ ਅਠੱਤੀ ਸਾਲ ਦੀ ਨੌਕਰੀ ਦੇ ਵਿੱਚ ਕਿਤੇ ਕੋਈ ਇਹੋ ਜਿਹੀ ਮੁਸੀਬਤ ਨਹੀਂ ਆਈ ਕਿ ਕੋਈ ਬੰਦਾ ਸਾਡੇ ਤੇ ਹਾਵੀ ਹਾਵੀ ਹੋਇਆ ਹੋਵੇ।
ਆਪਾਂ ਕਦੀ ਬਾਹਰੋਂ ਫੋਰਸਾਂ ਨੇ, ਡਿਪਟੀ ਸਾਹਿਬ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹੇ, ਬਾਹਰੋਂ ਫੋਰਸਾਂ ਲੈ ਲੈ ਕੇ ਆਪਾਂ ਮਸਲਿਆਂ ਦੇ ਹੱਲ ਨਹੀਂ ਕੀਤੇ, ਆਪਣੇ ਦਮ ਨਾਲ ਚੱਲਦੇ ਰਹੇ ਆ ਜੀ ਤੇ ਦਮ ਨਾਲ ਹੀ ਅੱਗੇ ਆਪਾਂ ਵਧੀਆ ਜਿਹੜਾ ਆਪਾਂ ਪਬਲਿਕ ਕੋ ਵੀ ਸਹਿਯੋਗ ਲਿਆ ਆ ਔਰ ਲੋਕ ਸਾਥ ਦਿੰਦੇ ਆ। ਧੰਨਵਾਦ ਪਬਲਿਕ ਦਾ।
ਜਿਵੇਂ ਕਿ ਲੰਬਾ ਸਮਾਂ ਹੋ ਗਿਆ ਤੁਹਾਨੂੰ, ਜੇ ਥਾਣੇ ਦੀ ਆਪਾਂ ਗੱਲ ਕਰਦੇ, ਚਾਹੇ ਉੱਥੇ ਸਮਰਸੀਬਲ ਬੋਰ ਲਵਾਇਆ ਜਾਏ, ਮਤਲਬ ਕਮਰੇ ਤਿਆਰ ਕਰਾਏ, ਚਾਹੇ ਉਹ ਮਿੱਟੀ ਪਾ ਕੇ ਟਾਈਲਾਂ ਤੱਕ ਲਵਾਈਆਂ, ਆਪਣੇ ਘਰ ਵਾਂਗ ਸਮਝਿਆ ਤੁਸੀਂ ਥਾਣੇ ਨੂੰ ਉਸ ਦੇ ਸੰਬੰਧ 'ਚ?
ਜਿੱਥੇ ਰਹਿਣਾ ਹੁੰਦਾ ਜੀ, ਉੱਥੇ ਕੁਛ ਨਾ ਕੁਛ ਹਰੇਕ ਬੰਦੇ ਨੂੰ ਕਰਨਾ ਚਾਹੀਦਾ, ਉਹਨੂੰ ਆਪਣੀ ਛਾਪ ਛੱਡ ਕੇ ਜਾਣੀ ਚਾਹੀਦੀ ਆ। ਔਰ ਮੇਰੇ ਅਫਸਰਾਂ ਦਾ ਸਹਿਯੋਗ ਸੀ ਮੇਰੇ ਨਾਲ, ਪਬਲਿਕ ਦੇ ਸਹਿਯੋਗ ਸੀ। ਮੈਂ ਮਾਨਯੋਗ ਸ੍ਰੀ ਅਦਿੱਤਿਆ ਜੀ ਆਈ ਪੀ ਐਸ, ਮਾਨਯੋਗ ਐਸ ਪੀ ਹੈੱਡਕੁਆਟਰ ਸ੍ਰੀ ਜਗਰਾਜ ਸਿੰਘ ਜੀ, ਮਾਨਯੋਗ ਐਸ ਪੀ ਸਾਹਿਬ ਸਾਡੇ ਸ੍ਰੀ ਰਜਿੰਦਰ ਕੁਮਾਰ ਜੀ ਐਸ ਪੀ ਡੀ ਸਾਹਿਬ ਔਰ ਸਾਡੇ I S D S P Sahib rural Shri Kulwant Singh ji Mann, D S P Sardar Mohan Singh ji ਔਰ ਸਾਰਿਆਂ ਵੱਲੋਂ ਪਬਲਿਕ ਦਾ ਤੁਹਾਡਾ ਜਿਹੜਾ ਸਹਿਯੋਗ ਮਿਲਿਆ, ਪੱਤਰਕਾਰ ਵੀਰਾਂ ਦਾ ਸਹਿਯੋਗ ਮਿਲਿਆ, ਪਬਲਿਕ ਦਾ ਔਰ ਇੱਥੋਂ ਦੇ ਭੈਣੀ ਮੀਆਂ ਖਾਂ ਦੇ ਇਲਾਕੇ ਦੇ ਨਿਵਾਸੀਆਂ ਦਾ ਸਹਿਯੋਗ ਮਿਲਿਆ ਵਾ। ਇਹ ਸਾਰੇ ਸਟਾਫ ਵੱਲੋਂ, ਮਾਨਯੋਗ ਸੀਨੀਅਰ ਅਫਸਰਾਂ ਵੱਲੋਂ, ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਪਬਲਿਕ ਦਾ ਔਰ ਪਿਆਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮਗਰ ਹੋਰ ਵੀ ਬਹੁਤ ਮੁਲਾਜ਼ਮ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਇਸ ਇਲਾਕੇ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ
ਜੁਰਮ ਦੇ ਖਿਲਾਫ ਡਟ ਡਟ ਕੇ ਟਾਕਰਾ ਕਰਨਾ ਚਾਹੀਦਾ ਆ। ਜਿਹੜਾ ਮਾੜਾ ਅਨਸਰ ਆ, ਜਿਹੜਾ ਸਾਨੂੰ ਚਲਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਅਸੀਂ ਆਪ ਚਲਾਈਏ।
ਹੂੰ
ਕਦੀ ਵੀ ਕੋਈ ਸਾਡੇ ਤੇ ਹਾਵੀ ਹੋ ਕੇ ਅਜੇ ਆ ਨਹੀਂ ਸਕਿਆ ਔਰ ਸੱਚ ਤੇ ਖਲੋਵਾਂਗੇ ਔਰ ਪਬਲਿਕ ਵੀ ਸੱਚ ਨੂੰ ਮੰਨਦੀ ਆ। ਜਿਹੜਾ ਕੋਈ ਉਹੋ ਜਿਹਾ ਮਾੜਾ ਅਨਸਰ ਹੁੰਦਾ, ਥੋੜ੍ਹਾ ਜਿਹਾ ਉਹਦਾ ਚਿਰ ਥੋੜ੍ਹਾ ਚਿਰ ਚੱਲਦਾ ਆ ਔਰ ਅੱਗੇ ਜਾ ਕੇ ਉਹ ਕੋਈ ਨਾ ਕੋਈ ਉਹਦੇ ਲਈ ਖੱਡਾ ਪੁੱਟਿਆ ਹੁੰਦਾ। ਤੇ ਅਸੀਂ ਸਮਝਦੇ ਹਾਂ ਕਿ ਚੰਗੇ ਕੰਮ ਕਰਨੇ ਚਾਹੀਦੇ ਆ ਔਰ ਚੰਗੀ ਸੋਚ ਲੈ ਕੇ, ਚੰਗੀ ਇੱਕ ਨਿਰਪੱਖ ਤਫਤੀਸ਼ ਕਰਕੇ ਪਬਲਿਕ ਨੂੰ ਜਿਹੜਾ ਆ ਉਹ ਵਧੀਆ ਸੁਰੱਖਿਅਤ ਕਰਨਾ ਚਾਹੀਦਾ ਆ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸਾਨੂੰ ਦਿਨ ਰਾਤ ਤਤਪਰ ਰਹਿਣਾ ਚਾਹੀਦਾ।
ਸੋ ਬਹੁਤ ਬਹੁਤ ਧੰਨਵਾਦ। ਸੋ ਸਾਡੇ ਭਗਵੰਤ ਸਿੰਘ ਸਰਪੰਚ ਜੋ ਕਿ ਰਾਜੂ ਬਿੱਲ ਤੋਂ ਨੇ ਔਰ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਵੀ ਨੇ। ਵਾਹਿਗੁਰੂ ਜੀ
ਧੰਨਵਾਦ। ਅਸੀਂ ਕਿਸਾਨ ਆ ਤੇ ਕਿਸਾਨੀ ਦੀ ਗੱਲ ਕਰਦੇ ਆ, ਅਸੀਂ ਕੋਈ ਖੇਤੀ ਕਰਦੇ ਆ ਤੇ ਛੇ ਮਹੀਨੇ ਬਾਅਦ ਵੱਢ ਲੈਂਦੇ ਆ। ਇਹ ਸਰਦਾਰ ਸਰਬਜੀਤ ਸਿੰਘ ਚਾਹਲ ਨੇ ਸੈਂਤੀ ਸਾਲ ਦੀ ਖੇਤੀ ਕੀਤੀ ਆ, ਜਿਹੜੀ ਅੱਜ ਵੱਢੀ ਆ, ਤੇ ਉਹਦਾ ਤੁਸੀਂ ਇਕੱਠ ਪ੍ਰੂਫ ਦਿੰਦਾ ਵੀ ਇਹਨਾਂ ਦੀ ਸੈਂਤੀ ਸਾਲ ਦੀ ਮਿਹਨਤ ਜਿਹੜੀ ਉਹ ਅੱਜ ਰੰਗ ਲੈ ਕੇ ਆਈ ਆ। ਉਹ ਦੁਨੀਆ ਦਾ ਇਕੱਠ ਸਬੂਤ ਦਿੰਦਾ ਵੀ ਇਹਨਾਂ ਨੇ ਚੰਗੇ ਕੰਮ ਕੀਤੇ ਆ, ਲੋਕਾਂ 'ਚ ਚੰਗਾ ਇੱਕ ਅਰਸ ਪੈਦਾ ਕੀਤਾ ਵਾ, ਉਹਦਾ ਸਬੂਤ ਅੱਜ ਸੰਗਤ ਨੇ ਦਿੱਤਾ ਵਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਸਰਬਜੀਤ ਸਿੰਘ ਚਾਹਲ, ਸਾਡੇ ਡੀਐਸਪੀ ਸਾਹਿਬ ਕੁਲਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਏਡੀ ਵਧੀਆ ਟੀਮ, ਮੈਂ ਕਹਿ ਸਕਦਾ, ਦਾਅਵੇ ਨਾਲ ਕਹਿ ਸਕਦਾ ਵੀ ਇੱਕ ਇਹ ਸਾਡੀ ਮੁੰਡਿਆਂ ਦੀ ਟੀਮ ਹੀ ਜਿਨ੍ਹਾਂ ਨੇ ਸਾਡੇ ਏਰੀਏ 'ਚ ਠੱਲ ਪਾ ਕੇ ਰੱਖਤੀ ਆ, ਸਾਡੇ ਡੀ ਡੀਐਸਪੀ ਕੁਲਵਿੰਦਰ ਸਿੰਘ ਮਾਨ ਤੇ ਸਾਡੇ SHO ਸਰਬਜੀਤ ਸਿੰਘ ਚਾਹਲ ਨੇ। ਤੇ ਇਦਾਂ ਦੇ ਸਾਡੇ ਅਫਸਰ ਲੱਗਣ ਜਿਹੜਾ ਵਾਕਈ ਜਿੰਨੀ ਸਾਡੀ ਦੁਨੀਆ ਵਾ ਉਹਨਾਂ ਨੂੰ ਪ੍ਰਭਾਵ ਹੋਏ, ਡਰ ਹੋਵੇ ਵੀ ਆਪਾਂ ਗਲਤ ਕੰਮ ਨਹੀਂ ਕਰਨਾ, ਤੇ ਸਾਡੇ ਬੇੜ 'ਚ ਇਹਨਾਂ ਨੇ ਨਹੀਂ ਹੋਣ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਆਉਣ ਵਾਲੇ ਅਫਸਰ ਵੀ ਸਾਡੀ ਇਦਾਂ ਦੇ ਲੱਗਣ ਜਿਹੜੇ ਲੋਕਾਂ 'ਚ ਵਧੀਆ ਐਕਸ ਪੈਦਾ ਕਰਨ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਸਰਬਜੀਤ ਸਿੰਘ ਚਾਹਲ ਦਾ ਤੇ ਸਾਰੀ ਸਾਡੀ ਟੀਮ ਦਾ।
ਧੰਨਵਾਦ ਜੀ।
ਦੇਖੋ ਜੀ, ਅੱਜ ਇੱਥੇ ਅ, ਅਸੀਂ ਜਿਹੜਾ ਹੈਗਾ ਥਾਣੇ ਦਾ ਜਿਹੜਾ ਅਰੇਂਜਮੈਂਟ, ਨਿਆ ਜਿਹੜਾ ਸੈਟਅਪ ਥੋੜਾ ਇਹਨਾਂ ਨੂੰ ਰੈਨੋਵੇਟ ਕਰਾਇਆ ਸੀ, ਤੇ ਉਹਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ।
ਉਹਦਾ ਉਦਘਾਟਨ ਜੀ।
ਅ, ਇਹਦੇ ਨਾਲ ਹੀ ਜਿਹੜੇ ਸਾਡੇ SHO ਸਾਹਿਬ ਹੈ, ਇਹਨਾਂ ਦੀ ਜਿਹੜਾ ਰਿਟਾਇਰਮੈਂਟ ਵੀ ਹੈ, ਉਹ ਬਾਕੀ ਸਾਰੇ ਜਿਹੜੇ ਅ, ਪੰਚਾਇਤ ਦੇ ਮੋਤਬਾਰ ਬੰਦੇ ਇੱਥੇ ਆਏ ਹੈ। ਤਾਂ ਅਸੀਂ ਸਾਰੇ ਮਿਲ ਕੇ ਜਿਹੜੀ ਹੈਗੀ ਸਿਚੁਏਸ਼ਨ ਦਾ ਜਿਹੜਾ ਹੈਗਾ ਇੱਥੇ ਜਾਇਜ਼ਾ ਵੀ ਲਿਆ ਹੈਗਾ, ਐਂਡ ਬਾਕੀ ਜਿਹੜੀ SHO ਐਂਡ ਡੀਐਸਪੀ ਦੇ ਨਾਲ ਮਿਲ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਔਰ ਬਾਕੀ ਸਾਰੇ ਜਿਹੜੇ ਪ੍ਰਬੰਧਾਂ ਬਾਰੇ ਵੀ ਅਸੀਂ ਅਸੀਂ ਰਿਵਿਊ ਕੀਤਾ ਹੈ।
ਸਰ, ਜਿਸ ਦਿਨ ਦਾ ਚਾਰਜ ਸਾਂਭਿਆ, ਨਸ਼ੇ ਨੂੰ ਠੱਲ ਤਾਂ ਪਾਈ ਹੋਈ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਲੱਗਦਾ ਕਿ ਪੂਰੀ ਤਰ੍ਹਾਂ ਜਿਹੜਾ ਰੋਕ ਹੈ ਜਿਹੜੀ ਲਗਾ ਦਿੱਤੀ ਹੈ?
ਦੇਖੋ ਜੀ, ਅ, ਤੁਸੀਂ ਦੇਖਦੇ ਹੋਗੇ ਮਾਨਯੋਗ ਸੀਐਮ ਸਾਹਿਬ ਦੇ ਅ, ਨਿਰਦੇਸ਼ਨ ਹੇਠ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈਗਾ, ਅਸੀਂ ਇਹਦੇ 'ਚ ਹਾਲੇ ਤੱਕ ਲਾਸਟ ਤਿੰਨ ਸਾਢੇ ਤਿੰਨ ਮਹੀਨੇ 'ਚ ਲਗਭਗ ਢ- ਪੌਣੇ ਤਿੰਨ ਸੌ ਐਫ ਆਈ ਆਰ ਅਸੀਂ ਦੇ ਚੁੱਕੇ ਹੈਗੇ। ਅ, ਇਹਦੇ ਵਿੱਚ ਅਸੀਂ ਅ, ਬੜੇ ਪੱਧਰ 'ਤੇ, ਤੁਹਾਨੂੰ ਪਤਾ ਹੈਗਾ ਕਿ ਅਸੀਂ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਆਪਰੇਸ਼ਨ ਜਿਹੜਾ ਅਸੀਂ ਚਲਾਇਆ ਹੈਗਾ। ਇਸ ਥਾਣੇ ਦੀ ਹੱਦ ਦੇ ਵਿੱਚ ਵੀ ਅ, ਤੁਸੀਂ ਦੇਖਦੇ ਹੋਗੇ ਕਿ ਜਿੱਥੇ ਪਿੰਡ ਮੌਜਪੁਰ ਹੈ, ਜਿਹਦੇ ਦਰਿਆ ਦੇ ਨੇੜੇ ਜਿੰਨੇ ਵੀ ਪਿੰਡ ਹੈਗੇ, ਉੱਥੇ ਵੀ ਕਾਫੀ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਅਸੀਂ ਮੈਸਿਵ ਜਿਹੜਾ ਬੜੀ ਕੁਆਂਟੀਟੀ 'ਚ ਜਿਹੜਾ ਲਾਹਨ ਹੈਗਾ, ਦੇਸ਼ੀ ਸ਼ਰਾਬ ਹੈ, ਇਸ ਤੋਂ ਇਲਾਵਾ ਬਾਕੀ ਜਿਹੜਾ ਅ, ਜਿਹੜਾ ਮਟੀਰੀਅਲ ਉਹ ਕਨਫਿਸਕੇਟ ਕੀਤਾ। ਸਾਡੀ ਕਾਰਵਾਈ ਅੱਗੇ ਵੀ ਜਾਰੀ ਰਹਿੰਦੀ ਹੈ।
ਸਰ, ਲਗਾਤਾਰ ਲਾਹਨਤ ਤਾਂ ਉੱਥੋਂ ਬਰਾਮਦ ਹੋ ਰਹੀ ਹੈ, ਲੇਕਿਨ ਉਹ ਕਾਰੋਬਾਰ ਰੋਕ ਨਹੀਂ ਰਿਹਾ। ਕੁਝ ਕੁ ਦਿਨ ਹੁੰਦਾ, ਫਿਰ ਉਸੇ ਦਿਨ ਨਿਰੰਤਰ ਜਾਰੀ ਰਹਿੰਦਾ।
ਦੇਖੋ ਜੀ, ਇਹਦੇ 'ਚ ਅਸੀਂ ਲਗਾਤਾਰ ਇਹਦੇ 'ਚ ਕਾਰਵਾਈਆਂ ਅਸੀਂ ਜਾਰੀ ਕਰ ਰਹੇ ਹੈਗੇ। ਅਸੀਂ ਜਿਹੜੇ ਬੰਦੇ ਇਹਨਾਂ 'ਤੇ ਇਨਵੋਲਵ ਹੈਗੇ, ਉਹਨਾਂ 'ਤੇ ਪ੍ਰੀਵੈਂਟਿਵ ਵੀ ਅਸੀਂ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅ, ਜਿਹੜਾ ਹੈਗਾ ਉਹਨਾਂ ਦੀ ਉਹਨਾਂ ਦੀ ਹਿਸਟਰੀ ਸ਼ੀਟਾਂ ਵੀ ਅਸੀਂ ਜਿਹੜੀ ਹੈ ਖੋਲਾਂਗੇ ਜਲਦੀ।
ਲਾਸਟ ਸਵਾਲ, ਕੀ ਸੁਨੇਹਾ ਗੁਰਦਾਸਪੁਰ ਦੇ ਲੋਕਾਂ?
ਦੇਖੋ ਜੀ, ਸਾਰਿਆਂ ਨੂੰ ਇਹੀ ਹੈ ਕਿ ਪੁਲਿਸ ਦਾ ਕੋਆਪਰੇਟ ਕਰਨ ਐਂਡ ਨਸ਼ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅ, ਸਾਡਾ ਸਹਿਯੋਗ ਦੇਣ, ਸੋ that ਕਿ ਅਪ- ਅਸੀਂ ਸਾਰੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਜੀ। Thank you.
ਠੀਕ, thank you sir.